ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਸੱਜਣੋ, ਦੋ ਟਾਈਮ ਆਪਣੀ ਜ਼ਰੂਰੀ ਤਸੱਲੀ ਕਰਿਆ ਕਰੋ। ਤੇ ਜਿਹੜਾ ਪਸ਼ੂ ਸੂਇਆ ਸਵਾਇਆ ਹੈ, ਜੇ ਕੋਈ ਭੈਣ ਭਰਾ ਦੂਰ ਨੇੜੇ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੇ। ਠੀਕ ਹੈ ਜੀ। ਇਹ ਨਾ ਕੋਈ 100-200 ਦੀ ਬਚਤ ਕਰਿਆ ਕਰੋ, ਕੋਈ ਬਿਲਕੁਲ ਜਿਹੜਾ ਨੇੜੇ ਵਾਲਾ ਉਹ ਆ ਕੇ ਵੀ ਤਸੱਲੀ ਕਰ ਸਕਦਾ ਹੈ, ਆ ਕੇ ਵੀ ਜੱਜਮੈਂਟ ਕਰ ਸਕਦਾ ਕਿ ਕਿੰਨਾ ਕੁ ਵਜਨ ਵੱਟਾ ਤੇ ਕਿੰਨਾ ਕੁ ਦੁੱਧ ਭਰ ਰਹੀ ਆ। ਗੱਭਣ ਡੰਗਰ ਨੂੰ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਆ, ਬਾਅਦ ਚ ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਵੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ ਸੱਜਣੋ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨਾਰਲੀ, ਨੇੜੇ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ ਜੀ, ਗੁਰੂ ਹਰਗੋਬਿੰਦ ਸਾਹਿਬ ਦੇ ਸੇਵਕ ਬਾਬਾ ਬਿਧੀ ਚੰਦ ਦਾ ਨਗਰ ਲਾਗੇ ਹੀ ਆ, ਸਿੱਧਵਾਂ ਨਗਰ ਵੀ ਲਾਗੇ ਹੀ ਆ। ਪਹੁੰਚੇ ਆ ਬਾਈ ਸਾਹਿਬ ਸਿੰਘ ਕੋਲ। ਚਾਰ ਐਨੀਮਲ ਇੱਥੋਂ ਸੱਜਣੋਂ ਵਿਖਾਉਣੇ, ਦੋ ਵਹਿੜਾਂ ਤੇ ਦੋ ਮੱਝਾਂ। ਇੱਕ ਨੀਲੀ ਰਾਵੀ ਦਾ ਸੱਜਣੋ ਪੀਸ ਲਿਆਂਦਾ ਤੁਹਾਡੇ ਲਈ ਚੁਣ ਕੇ। ਬਾਕੀ ਉਮੀਦ ਕਰਦੇ ਤੁਹਾਡੇ ਮਨ ਨੂੰ ਲੱਗੂਗੀ। ਬੱਚਾ ਵੀ ਪਿਓਰ ਨੀਲੀ ਦਾ ਹੀ ਮਗਰ ਲਾਇਆ ਤੇ ਦੋ ਵਹਿੜਾਂ। ਬਣੇ ਰਹੋ ਜਰੂਰ ਐਂਡ ਤੱਕ। ਕਰਦੇ ਆ ਬਾਈ ਸਾਹਿਬ ਨਾਲ ਗੱਲਬਾਤ, ਬਿਲਕੁਲ ਨਿੱਕੇ ਨਿੱਕੇ ਰੇਟ ਕਰਾਉਣੇ ਆ ਸਾਹਿਬ ਨੂੰ ਬਾਈ ਤੋਂ। ਬਾਈ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਕੀ ਹਾਲ, ਠੀਕ ਏ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਉਹ ਕਿੱਥੇ ਰਹਿ ਗਏ, ਸਾਡਾ ਜੀ ਨਹੀਂ ਲੱਗਦਾ ਤੁਹਾਡੇ ਕੋਲੋਂ।
ਭਾਈ ਏਦਾਂ ਹੀ ਫਿਰ ਮਾਲ ਲੋਕਲ ਹੀ ਲੈ ਜਾਂਦੇ ਭੈਣ ਭਰਾ ਏਦਾਂ ਹੀ।
ਅੱਛਾ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਹੋਰ ਕਾਇਮ ਸਿੱਧਾ?
ਹਾਂਜੀ, ਠੀਕ ਠਾਕ।
ਠੀਕ ਹੈ। ਐਡਰੈਸ ਬਾਈ ਜੀ ਇੱਕ ਵਾਰ ਨੋਟ ਕਰਿਓ।
ਐਡਰੈਸ ਆਪਣਾ ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
Mobile number?
9878200944।
ਠੀਕ ਹੈ ਜੀ। ਅੱਜ ਚਾਰ ਪਸ਼ੂ ਹਨਾ?
ਹਾਂਜੀ, ਹਾਂਜੀ।
ਨੀਲੀ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ।
ਸੂਏ ਦਾ ਅੰਦਾਜ਼ਾ ਭੈਣ ਭਰਾ ਆਪ ਲਾਉਣ।
ਹਾਂਜੀ ਹਾਂਜੀ।
ਵੀ ਤੀਜਾ ਜਾਂ ਚੌਥਾ ਹੈ, ਹਨਾ?
ਹਾਂਜੀ ਭਾਈ।
ਤੇ ਭਾਵੇਂ ਦੂਜਾ ਲਾ ਲੈਣ।
ਹਾਂਜੀ, ਭਾਵੇਂ ਚੌਥਾ ਲਾ, ਤੀਜਾ ਸੂਆ ਦਾ ਮੈਂ।
ਆ ਚਲੋ ਜਿਸ ਤਰ੍ਹਾਂ ਮਰਜ਼ੀ ਆ। ਦੁੱਧ ਕਿੰਨਾ ਹੋਊ?
ਦੁੱਧ ਭਾਈ ਜਿਹੜਾ 12 ਕਿਲੋ, 10 ਕਿਲੋ ਦੀ ਆਪਣੀ ਗਰੰਟੀ ਹੈ।
10 ਦੇਣਾ ਆਪਾਂ, ਹਨਾ?
10 ਦੇਣਾ, ਕੋਈ
ਤੇ ਕੱਟਾ ਮਗਰ ਆ ਗਿਆ। ਕੱਟਾ ਵਿਖਾਇਓ ਮਾੜਾ ਜਿਹਾ। ਵਾਹ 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 ਯਾਰ, ਇਹ ਕਿੱਡਾ ਸੋਹਣਾ ਲੱਗਦਾ ਹੈ ਨਾ।
ਹਾਂਜੀ, ਨੀਲੀ।
ਬਿਲਕੁਲ ਵਾਈਟ ਫੇਸ ਹੈ ਨਾ।
ਹਾਂਜੀ, ਹਾਂਜੀ।
ਲੱਤਾਂ ਲੁੱਤਾਂ ਤੇ ਮੈਂਹ ਵੀ ਪਿਓਰ ਨੀਲੀ, ਡੇਂਗਾ ਚੀਰ ਆ।
ਹਾਂਜੀ, ਬਾਕੀ ਠੰਡੀ ਸੀਲ ਬੜੀ ਸੰਧੂ ਸਾਹਿਬ, ਇੱਧਰ ਵੇਖੋ, ਆਹ ਵੇਖੋ।
ਅੱਛਾ। ਕੀ ਬਾਤ ਹੈ।
ਆਹ ਵੇਖੋ।
ਖੋਲ ਕੇ ਤੋਰਾ ਚੈੱਕ ਕਰਵਾਈਏ ਖੋਲ ਕੇ।
ਹਾਂਜੀ।
ਲਓ ਜੀ। ਲਓ ਸੱਜਣੋ, ਤੇ ਇੱਧਰ ਆ ਜਾ ਪੁੱਤ, ਤੂੰ ਐ ਬੰਨੇ ਆ ਜਾ ਸਾਈਡ ਤੇ। ਖੋਲ ਕੇ ਤੋਰਾ ਚੈੱਕ ਕਰਾਉਣ ਲੱਗੇ ਤੁਹਾਨੂੰ। ਬਾਕੀ ਮੈਂਹ ਥੱਲਿਓਂ ਸਾਫ ਸੂਫ ਆ, ਬਿਲਕੁਲ ਓਕੇ ਹੈ ਨਾ ਲੇਵਾ। ਤੇ ਡੇਂਗਾ ਚੀਰ ਆ। ਲਓ ਜੀ। ਲੇਵਾ ਵੇਖੋ, ਲੈ ਆ ਬਈ।
ਨੀਲੀ ਜਾ ਗਈ ਹਨਾ ਪਿਓਰ। ਬੰਦ ਮੇਰਾ ਵੀਰ। ਲਓ ਸੱਜਣੋ, ਲੇਵੇ ਲੂਵੇ ਦੀ ਬਣਤਰ, ਮਿਲਕ ਵੈਨ, ਨਾੜਾਂ ਨੂੜਾਂ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣੀ।
ਭਾਜੀ ਕੋਈ ਡੋਕਾ ਨਹੀਂ ਥਣਾਂ ਦੇ ਵਿੱਚ, ਵੇਖੋ।
ਬਿਲਕੁਲ, ਬਿਲਕੁਲ।
ਕੋਈ ਟਾਈਮ ਟੂਮ ਨਹੀਂ ਹਾਲੇ।
ਲਾ ਦੀ, ਅੱਗੇ ਨੂੰ ਕਰਦੀ। ਵਾਹ ਵਾਹ। ਤੇ ਬਾਈ ਜੀ ਦਾ ਰੇਟ?
ਰੇਟ ਭਾਜੀ ਆਪਾਂ ਜਾਇਜ਼ ਹੀ ਕਰਨਾ।
ਹਾਂਜੀ।
ਜਿੱਦਾਂ ਵੀਡੀਓ ਪਹਿਲਾਂ ਮਾਲ ਪਾਉਂਦੇ, ਉਦਾਂ ਹੀ ਪਾਉਣਾ ਜੀ।
ਅੱਛਾ।
ਆਪਣੀ 1000 2000 ਰੋਟੀ ਕੱਢ ਕੇ ਜਾਇਜ਼ ਪਾਉਣਾ।
ਹਾਂਜੀ।
ਮੁੱਲ ਕਰਦੇ 85,000।
ਠੀਕ ਹੈ।
80 ਦੀ ਦੇ ਦਾਂਗੇ।
80 ਦੀ?
ਹਾਂ।
ਨਹੀਂ, ਹੋਰ ਕਰਦੇ।
ਚਲੋ 1000 ਹੋਰ ਛੱਡ ਦਾਂਗੇ।
ਪੰਜ ਛੱਡੀਏ, ਦਿਨ ਵਾਹਵਾ ਆ ਗਿਆ।
ਚਲੋ ਫਿਰ ਠੀਕ ਹੈ, ਛੋੜ ਹੀ ਹੋਣੀ 200 ਰੁਪਈਆ।
ਛੋੜ ਹੀ 75,000 ਦੀ ਜੈਸਨ ਹੋ ਜਾਣਾ।
ਬਾਕੀ ਇਹ ਭਾਵੇਂ ਇਦਾਂ ਹੀ ਬਹਿ ਜਾਓ ਸੰਧੂ ਸਾਹਿਬ, ਵੇਖੋ।
ਵਾਹ ਵਾਹ, ਐਨੂੰ ਹੀ ਪੁੱਤੂ, ਐਨੂੰ ਹੀ, ਐਨੂੰ ਹੀ।
ਇੱਧਰ ਵੇਖੋ।
ਵਾਹ ਵਾਹ ਯਾਰ।
ਆਹ ਵੇਖੋ।
ਇਸ ਤਰ੍ਹਾਂ ਮਹਿੰ ਬਹਿਣ ਨਹੀਂ ਦਿੰਦੀ।
ਧਾਰ ਤੇ ਜਾਵੇ।
ਕੋਈ ਵੀ ਮਹਿੰ ਨਹੀਂ ਛੇਤੀ ਬਹਿਣ ਦਿੰਦੀ।
ਆਹ ਵੇਖੋ।
ਬਿਨਾਂ ਬੱਚੇ ਤੋਂ।
ਆਹ ਨੀਲੀ ਦਾ ਰਵਾਲ ਠੰਡਾ ਹੁੰਦਾ।
ਠੰਡਾ ਹੁੰਦਾ ਹਨਾ।
ਹਾਂਜੀ, ਹਾਂਜੀ।
75,000 ਦੀ ਸੱਜਣ ਮਿਲ ਜੂਗੀ।
ਹਾਂ।
ਤੇ ਦੂਜੇ ਨੰਬਰ ਤੇ ਇੱਕ ਮਹੀਨਾ ਰਹਿ ਗਿਆ ਸੂਣ ਚ?
ਹਾਂਜੀ, ਹਾਂਜੀ, ਉਹਨਾਂ ਦਾ ਆਖਿਆ 20 ਦਿਨਾਂ ਦਾ ਸੰਧੂ ਸਾਹਿਬ ਘਰ ਵਾਲਿਆਂ ਨੇ।
ਅੱਛਾ।
ਆਪਾਂ ਆਪਣੀ ਸਮਝ ਲਾ ਲੇ, ਪੰਜੀ ਵੀ ਖੜ ਸਕਦੀ, ਮਹੀਨਾ ਵੀ ਖੜ ਸਕਦੀ।
ਖੜ ਸਕਦੀ ਆ।
ਆਹੋ।
ਤੇ ਲਓ ਜੀ, ਆਹ ਥਣ ਲੇਵਾ ਵੇਖੋ, ਕਰੋ ਚੈੱਕ।
ਆਹ।
ਉਹਨਾਂ ਦੇ ਮਾਲਕਾਂ ਨੇ 20 ਦਿਨ ਦੱਸਿਆ ਜਿੱਥੋਂ ਲਈ ਇਹਨਾਂ।
ਆਹੋ।
ਬਾਕੀ ਤੁਸੀਂ ਮਹੀਨਾ ਮੰਨ ਕੇ ਝੋਟੀ ਲਿਓ।
ਮੰਨ ਸਕਦਾ।
ਪਹਿਲਾ ਸੂਆ?
ਹਾਂਜੀ, ਪਹਿਲਾ ਸੂਆ।
ਝੋਟੀ ਸੋਹਣੀ ਆ ਪਲੂਣ।
ਨਵੀਂ ਝੋਟੀ ਆਵੇ। ਬਿਲਕੁਲ। ਦੋ ਚਾਰ ਸੂਏ ਪੀਣ ਵਾਲੀ ਸੰਧੂ ਸਾਹਿਬ।
ਬਿਲਕੁਲ, ਬਿਲਕੁਲ। ਲਿਓ ਜੀ।
ਬਾਕੀ ਸੰਧੂ ਸਾਹਿਬ ਠੰਡੀ ਠੁੰਡੀ ਬੜੀ ਹੈ।
ਬਿਲਕੁਲ, ਬਿਲਕੁਲ ਜੀ। ਇਹ ਲੇਵਾ ਲੂਵਾ ਇੱਕ ਵਾਰ ਵਿਖਾਈਂ। ਲਾ ਦੀ। ਤੇ ਰੇਟ ਬਾਈ ਜੀ?
ਰੇਟ ਕਰਦੇ ਆ ਆਪਾਂ 45,000 ਰੁਪਈਆ।
ਹਾਂ।
ਜੈ ਜੀ, 42,000 ਦੀ ਦੇ ਦਾਂ ਝੋਟੀ।
ਦੇ ਦਿਓ।
ਹਾਲੀ ਵੀਰ ਭਰਾ ਨੇ ਸਾਂਭਣੀ ਵੀ।
ਤੇ ਸਾਂਭਣੀ ਵੀ।
ਹਾਂ, ਵੰਡ ਜੋਗੇ ਆਪਾਂ ਪੈਸੇ ਛੱਡ ਦਾਂਗੇ, 42,000 ਦੀ ਦੇ ਦਾਂ, 200 ਰੁਪਈਆ ਛੋਟ ਹੀ ਕਰਾਂਗੇ।
ਚਲ ਠੀਕ ਆ। ਠੀਕ ਹੈ। ਤੀਜੇ ਨੰਬਰ ਤੇ ਆ ਗਈ ਗਾਂ ਵੈੜ ਗੱਭਣ, ਹੈ ਨਾ?
ਹਾਂਜੀ, ਹਾਂਜੀ।
ਸੂਆ ਕਿੰਨਵਾਂ ਬਾਈ?
ਇਹ ਭਾਜੀ ਦੂਜਾ ਸੂਆ।
ਤੇ ਗੱਭਣ ਆ?
ਗੱਭਣ ਆ।
ਦਿਨ ਕਿੰਨੇ ਕੁ ਰਹਿ ਗਏ?
ਦਿਨ ਖੜ ਲੈ ਜੂ ਹਾਲੀ ਹਫ਼ਤੇ ਤੋਂ 10 ਦਿਨ ਅੰਦਰ ਬਾਹਰ ਵੀ ਖੜ ਸਕਦੀ।
ਚਲੋ ਲਓ ਜੀ ਸੱਜਣੋ, ਵੈੜ ਵੀ ਚੰਗੀ ਆ, ਡੱਬੇ ਪ੍ਰਿੰਟ ਦੇ ਵਿੱਚ ਆ, ਦਿਨ 10 ਲੈ ਜੂਗੀ।
ਹਫ਼ਤੇ ਦੇ ਵਿੱਚ ਵਿੱਚ ਹੀ ਆ।
ਤੋਰਾ ਚੈੱਕ ਕਰਾਉਣੇ ਆ। ਲਓ ਜੀ, ਲੈ ਜੀ।
ਭਾਬੀ ਕ੍ਰੋਸ ਅੰਗ ਦੇ ਵਿੱਚ ਆ।
ਨਹੀਂ ਨਹੀਂ ਜੀ, ਇਹਨੂੰ ਗਰਮੀ ਕਾਹਦੀ, ਗਰਮੀ ਰੋਜ਼ ਹੀ ਲੰਘ ਗਈ ਆ।
ਕ੍ਰੋਸ ਹੀ।
ਹਾਂ, ਗਰਮੀ ਤਾਂ ਲੰਘ ਗਈ ਉਂਝ ਹੀ।
ਲਓ। ਗਰਮੀ ਵਾਲਾ ਤਾਂ ਮੌਸਮ ਗਿਆ ਜੀ, ਹੁਣ ਤੇ ਸਿਆਲ ਵਾਲਾ ਆ ਗਿਆ, ਸਿਆਲ। ਇੱਕ ਲਓ ਜੀ, ਥਣ ਲੇਵਾ। ਤੇ ਬਾਈ ਜੀ ਦੀ ਕੀਮਤ?
ਕੀਮਤ ਜਾਇਜ਼ ਹੀ, ਆਪਾਂ ਜਿਹੜਾ ਮਾਲ
ਥਣ ਓਕੇ ਚਾਰੇ, ਤਿੱਪਣ?
ਹੈਂ? ਤਿੱਪਣ ਬਹੁਤ ਵਧੀਆ, ਕੋਈ ਚੱਕਰ ਨਹੀਂ, ਭਾਰ ਪਿੱਛੇ ਦਾ ਆਪਣੇ ਫੁੱਲ ਗਰੰਟੀ ਕੋਈ।
ਅੱਛਾ, ਤਿੱਪਣ ਵੀ ਬਿਲਕੁਲ ਓਕੇ।
ਓਕੇ ਤਿੱਪਣ। ਹਾਂ। ਬਾਕੀ ਭੈਣ ਭਰਾ ਭਾਵੇਂ ਇੱਥੇ ਆਣ ਕੇ ਆਪਣਾ ਚੈੱਕ ਕਰੇ, ਕੋਈ ਚੱਕਰ ਨਹੀਂ।
ਤੇ ਕੀਮਤ ਇਹਦੀ ਹੁਣ?
ਕੀਮਤ ਮੁੱਲ 35,000 ਕਰਦੇ, 30 ਦੀ ਦੇ ਦਾਂਗੇ।
ਠੀਕ ਆ। ਹਾਂ। ਓਕੇ ਬਾਈ।
ਹਾਂ।
ਤੇ ਜਾਇਜ਼ ਜਾਇਜ਼ ਆ, ਗਲਤ ਨਹੀਂ ਕਰਨੀ, ਜਾਇਜ਼ ਆ।
ਜਾਇਜ਼, ਜਾਇਜ਼।
ਤੇ ਹਾਂ ਵਿਖਾਈਏ ਖੋਲ ਕੇ, ਲਈਏ ਬਾਹਰ ਨੂੰ ਕੱਢ ਕੇ। ਸੱਜਣੋ, ਇੱਕ ਵੱਖਰਾ ਜਿਹਾ ਕਲਰ ਆ ਤੇ ਇਹ ਵੀ ਗੱਭਣ ਆ।
ਗੱਭਣ ਏ।
ਹਨਾ?
ਹਾਂ।
ਇਹ ਮੁਫਤ ਵਾਲਾ ਭਾਅ ਹੀ ਆ ਸੱਜਣੋ।
ਮੁਫਤ ਵਾਲਾ ਭਾਅ ਹੀ।
ਝੁੰਗੀ।
ਝੁੰਗੀ ਵੈੜ।
ਹਨਾ?
ਵੇਖੋ, ਬਾਕੀ ਸੋਹਣੀ ਸੋਹਣੀ ਬੜੀ ਓਦਾਂ, ਪਰ ਸਿੰਗਾਂ ਝੁੰਗੀ, ਬਾਕੀ ਠੰਡੀ ਸੀ ਸੰਧੂ ਸਾਹਿਬ ਬੜੀ ਆ।
ਅੱਛਾ।
ਇੱਧਰ ਦੇਖੋ, ਕੋਈ ਚੱਕਰ ਨਹੀਂ ਆਈ ਦੀ, ਭਾਵੇਂ ਥੱਲੇ ਵੀ ਲੰਘ ਜਾਓ।
ਵਾਕਈ ਇਹ ਥਣ ਬੜਾ ਸੋਹਣਾ ਲੱਗਾ। ਦਿਨ 10 ਲੈਣੇ ਆ ਜੀ।
10 ਦਿਨ ਲੈ ਖੜ ਸਕਦੀ।
ਲੈ ਜਾਣੇ ਬਈ, ਲੈ ਜਾਣੇ। ਲੈ ਆ ਬਈ। ਲਓ ਜੀ ਸੱਜਣੋ। ਚਲੋ। ਤੇ ਬੰਦ ਕਰਨੀ, ਇੱਥੇ ਰਹਿਣ ਦਿਓ ਬਾਈ ਜੀ। ਇਹ ਰੇਟ ਬਾਈ ਜੀ?
ਸੰਧੂ ਸਾਹਿਬ, 25,000 ਮੁੱਲ ਕਰਦੇ ਆ।
ਠੀਕ ਆ।
22,000 ਦੀ ਦੇ ਦਾਂਗੇ।
22 ਦੀ?
ਹਾਂਜੀ।
ਚਲੋ ਠੀਕ ਆ ਜੀ।
ਹਾਂ।
ਲਓ ਸੱਜਣੋ, ਜਾਇਜ਼ ਆ 22,000 ਦੀ।
ਵੇਖੋ ਇੱਧਰ ਢਿੱਲਾਂ ਢੁੱਲਾਂ ਵੇਖੋ।
ਥਣ ਪ੍ਰੋਪਰ ਓਕੇ ਨਾ?
ਹਾਂਜੀ, ਹਾਂਜੀ, ਬਾਕੀ ਕੋਈ ਚੱਕਰ ਨਹੀਂ।
ਲਓ ਸੱਜਣੋ।
ਹਾਂਜੀ, ਹਾਂਜੀ।
ਨਖੇੜ ਬੜਾ ਥਣਾਂ 'ਚ ਵੀ। ਹਾਂ। ਨੇੜ ਤੋਂ ਤੁਹਾਨੂੰ ਚੈੱਕ ਕਰਵਾ ਰਹੇ ਆ। ਬਾਕੀ ਵੈੜ ਚੰਗੀ, ਖਰੀਦਦਾਰੀ ਤੁਸੀਂ ਆਪਣੀ ਆਪ ਕਰਨੀ ਆ। ਪਸ਼ੂ ਸਾਰੇ ਚੰਗੇ, ਜਾਇਜ਼ ਕੀਮਤ। ਮੈਂਹ ਵੀ ਨੀਲੀ ਵੀ ਚੰਗੀ ਸੱਜਣੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।